ਸੁਰਿੰਦਰ ਬਰਾੜ ਜੀ, ਤੁਹਾਡੇ ਕੰਡਕਟਰਾਂ ਡਰਾਈਵਰਾਂ ਦੇ ਉੱਪਰ ਸਵਾਰੀਆਂ ਦਾ ਇੱਕ ਦੋਸ਼ ਹੈ ਕਿ ਇਹ ਬੋਲਦੇ ਬਹੁਤ ਪੁੱਠਾ ਨੇ ਤੇ ਕਈ ਵਾਰ ਟੁੱਟ ਕੇ ਪੈ ਜਾਂਦੇ ਨੇ ਤੇ ਵੈੜਾ ਬੋਲਦੇ ਨੇ, ਕੀ ਕਹੋਗੇ?
ਸਰ, ਜਿਹੜਾ ਵੈੜਾ ਬੋਲਦੇ, ਅਸੀਂ ਪਹਿਲੀ ਗੱਲ ਤਾਂ ਕਿਸੇ ਨੂੰ ਤਕਰੀਬਨ ਸੌ ਦਾ ਸੌ ਪਰਸੈਂਟ ਬੋਲਦੇ ਨਹੀਂ। ਸਾਡੇ ਉੱਤੇ ਕੰਮ ਦਾ ਬਰਡਨ, ਬੋਝ ਇੰਨਾ ਕੁ ਜ਼ਿਆਦਾ ਹੁੰਦਾ, ਪੈਸਾ ਸਾਨੂੰ ਪੂਰਾ ਕੰਮ ਕਰਨ ਦਾ ਪੂਰਾ ਪੈਸਾ ਮਿਲ ਨਹੀਂ ਰਿਹਾ ਹੁੰਦਾ, ਸਰੀਰਕ ਥਕਾਵਟ ਇੰਨੀ ਕੁ ਜ਼ਿਆਦਾ ਹੋ ਜਾਂਦੀ ਹੈ, ਸਾਡਾ ਹੱਡ ਪੈਰ ਟੁੱਟਦੇ ਹੁੰਦੇ ਆ, ਪਰ ਸਾਨੂੰ ਇਰੀਟੇਸ਼ਨ ਹੁੰਦੀ ਰਹਿੰਦੀ ਹੈ ਕਿ ਇੱਕ ਪਾਸੇ ਦਾ ਸੱਠ ਸੱਤਰ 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 ਹਜ਼ਾਰ ਰੁਪਈਆ ਤਨਖਾਹ ਲੈ ਰਿਹਾ, ਇੱਕ ਪਾਸੇ ਅਸੀਂ ਪੰਦਰਾਂ ਪੰਦਰਾਂ ਹਜ਼ਾਰ ਰੁਪਈਏ 'ਤੇ ਦਸ ਦਸ ਹਜ਼ਾਰ ਰੁਪਏ 'ਤੇ ਕੰਮ ਕਰ ਰਹੇ ਹਾਂ। ਸਾਨੂੰ ਪੂਰਾ ਕੰਮ ਦਾ ਪੂਰਾ ਮੁੱਲ ਨਾ ਮਿਲਣ ਦੇ ਬਾਵਜੂਦ ਸਾਨੂੰ ਇਰੀਟੇਸ਼ਨ ਹੋ ਜਾਂਦੀ ਹੈ, ਕਦੇ ਕਦੇ ਇਰੀਟੇਸ਼ਨ ਹੋ ਜਾਂਦੀ ਹੈ। ਉਹਦੇ ਲਈ ਸਾਨੂੰ ਮਜਬੂਰ ਤੌਰ 'ਤੇ ਕੋਈ ਬੋਲਣਾ ਪੈ ਜਾਂਦਾ। ਪਰ ਸਾਨੂੰ ਜੇ ਬਣਦਾ ਹੱਕ ਪੂਰਾ ਮਿਲੇ, ਪੂਰਾ ਹੱਕ ਮਿਲਣ ਦੇ ਬਾਵਜੂਦ ਸਾਨੂੰ ਸ਼ਾਮ ਨੂੰ ਹੌਸਲਾ ਹੋਵੇ ਵੀ ਹਾਂ, ਮੇਰੀ ਜੇਬ 'ਚ ਤਾਂ ਦੋ ਹਜ਼ਾਰ ਰੁਪਈਆ, ਪੱਚੀ ਸੌ ਪੈ ਜਾਣਾ, ਅਤੇ ਮੇਰੀ ਉਹ ਇਰੀਟੇਸ਼ਨ ਵੀ ਚੱਕੀ ਜਾਵੇ, ਅਸੀਂ ਉਹ ਵੀ ਨਾ ਬੋਲੀਏ। ਪਰ ਸਾਨੂੰ ਬਣਦੇ ਹੱਕ ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਮਿਲੇ ਨਹੀਂ ਅਤੇ ਸਾਨੂੰ ਮਿਲਣ ਦੀ ਆਸ ਵੀ ਹੈ ਨਹੀਂ ਗੀ।
ਸੁਰਿੰਦਰ ਬਰਾੜ ਜੀ, ਤੁਹਾਡਾ ਜਿਹੜਾ ਕੰਡਕਟਰ ਡਰਾਈਵਰ ਦਾ ਕੰਮ ਹੈ, ਇਹਦੇ 'ਚ ਤੁਹਾਨੂੰ ਰੋਜ਼ ਕਿੱਦਾਂ ਕਿੱਦਾਂ ਦੀਆਂ ਹੋਰ ਸਮੱਸਿਆਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਸਾਹਮਣਾ ਕਰਨਾ ਪੈਂਦਾ?
ਸਰ, ਇਹਦੇ ਵਿੱਚ ਵੇਖੋ, ਸਾਨੂੰ ਮੋਰਨਿੰਗ ਤੋਂ ਲੈ ਕੇ ਹੀ ਅੱਠ ਵਜੇ ਜਦੋਂ ਅਸੀਂ ਡਿਊਟੀ ਦੇ ਸਟੀਅਰਿੰਗ ਦੇ ਉੱਤੇ ਬਹਿ ਗਏ, ਉਦੋਂ ਤੋਂ ਹੀ ਸਾਨੂੰ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਬੱਸ ਸਟੈਂਡ ਤੋਂ ਬੱਸ ਨਿਕਲ ਪਈ, ਕਿਸੇ ਦੀ ਸਵਾਰੀ ਰਹਿ ਗਈ, ਉਹਨੇ ਦਵਾ ਦਵਾ ਕਹਿ ਦੇਣਾ ਮੇਰੀ ਸਵਾਰੀ ਰਹਿ ਗਈ, ਬਾਥਰੂਮ ਕਰਨ ਚਲੀ ਗਈ, ਜਾਂ ਮੇਰੀ ਸਵਾਰੀ ਆਉਂਦੀ ਆ, ਜਾਂ ਦੋ ਮਿੰਟ ਰੋਕ ਲਓ, ਦੋ ਦੋ ਮਿੰਟ ਦੀ ਸਰਵਿਸ ਹੁੰਦੀ ਆ। ਜਾਂ ਕੋਈ ਕਿਸੇ ਦੀ ਸਵਾਰੀ ਰਹਿ ਗਈ, ਕੋਈ ਕਾਰ ਵਾਲਾ ਆ ਰਿਹਾ, ਦਵਾ ਦਵਾ ਉਹਨੇ ਕਾਰ ਵਾਲੇ ਨੇ ਮੂਹਰੇ ਲੈ ਕੇ ਹੈਂਡ ਖਿੱਚ ਕੇ, ਕਿਉਂਕਿ ਸਾਡੀ ਬੱਸ ਸਪੀਡ ਦੇ ਵਿੱਚ ਹੋ ਚੁੱਕੀ ਹੁੰਦੀ ਹੈ, ਕਾਰ ਵਾਲੇ ਨੇ ਇੱਕੇ ਦਮ ਆ ਕੇ ਬ੍ਰੇਕ ਲਾ ਤੇ। ਉਹ ਇਹ ਤਾਂ ਸੋਚ ਨਹੀਂ ਰਿਹਾ ਹੁੰਦਾ ਵੀ ਬੱਸ ਸਪੀਡ ਦੇ ਵਿੱਚ ਆ, ਮੇਰੀ ਕਾਰ ਦੇ ਵਿੱਚ ਹਿੱਟ ਕਰਕੇ ਮੈਨੂੰ ਤੰਗ ਪਰੇਸ਼ਾਨੀ ਆਊਗੀ, ਨਾਲੇ ਐਕਸੀਡੈਂਟ ਹੋਊਗਾ। ਉਹ ਦਸ ਵੀਹ ਰੁਪਏ ਦੇ ਲਾਲਚ ਦੇ ਚੱਕਰ ਦੇ ਵਿੱਚ ਬੁੱਢੀ ਨੂੰ ਚੜਾਉਣ ਦੀ ਖਾਤਰ ਉਹ ਨੁਕਸਾਨ ਸਾਡਾ ਵੀ ਹੋ ਜਾਂਦਾ ਅਤੇ ਅਗਲਾ ਵੀ ਕਰਵਾ ਕੇ ਬਹਿ ਜਾਂਦਾ। ਇਹ ਨਿੱਕੀਆਂ ਨਿੱਕੀਆਂ ਪਰੇਸ਼ਾਨੀਆਂ, ਨਿੱਕੀਆਂ ਨਿੱਕੀਆਂ ਗੱਲਾਂ ਨਾ ਸਾਨੂੰ ਬਹੁਤ ਇਰੀਟੇਟ ਕਰਦੀਆਂ ਅਤੇ ਪਰੇਸ਼ਾਨੀ ਦਾ ਸਾਹਮਣਾ ਸਾਨੂੰ ਮੋਰਨਿੰਗ ਤੋਂ ਲੈ ਕੇ ਹੀ ਸਾਢੇ ਨੌ ਵਜੇ ਤੱਕ ਸਾਨੂੰ ਕਰਨਾ ਹੀ ਪੈਂਦਾ।
ਹੁਣ ਤੱਕ ਕਿੰਨੀਆਂ ਪਾਰਟੀਆਂ ਦੀਆਂ ਸਰਕਾਰਾਂ ਆਈਆਂ ਤੇ ਗਈਆਂ, ਸਾਰਿਆਂ ਨੇ ਕਿਹਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿਆਂਗੇ, ਕੱਚੇ ਮੁਲਾਜ਼ਮਾਂ ਦੀ ਹਾਲਤ ਸੁਧਾਰ ਦਿਆਂਗੇ, ਪਰ ਹੁਣ ਤੱਕ ਕਿਸੇ ਸਰਕਾਰ ਨੇ ਤੁਹਾਡੇ ਲਈ ਕੋਈ ਖਾਸ ਕੁਛ ਕੀਤਾ?
ਨਹੀਂ, ਸਰਕਾਰਾਂ ਸਰ ਤੀਜੀ ਸਰਕਾਰ ਬਦਲ ਗਈ ਹੈ ਸਾਡੇ ਵੇਂਹਦਿਆਂ ਵੇਂਹਦਿਆਂ। ਕਾਂਗਰਸ ਵੀ ਆ ਕੇ ਉੱਠ ਗਈ ਹੈ, ਅਕਾਲੀ ਦਲ ਵੀ ਆ ਕੇ ਉੱਠ ਗਏ ਆ, ਅਤੇ ਹੁਣ ਅੱਕ ਥੱਕ ਕੇ ਅਸੀਂ ਪੱਲਾ ਫੜ ਲਿਆ ਸੀਗਾ ਵੀ ਹਾਂ, ਸਾਡੀ ਹੋ ਸਕਦਾ ਆਮ ਲੋਕਾਂ ਦੀ ਸਰਕਾਰ ਆਏ ਆ ਰਹੀ ਆ, ਅਸੀਂ ਆਮ ਲੋਕ ਆ, ਅਸੀਂ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਅਸੀਂ ਨਾ ਇਹਨਾਂ ਸਰਕਾਰਾਂ ਤੋਂ ਅਸੀਂ ਠੱਗੇ ਹੋਏ, ਖੁੱਸੇ ਹੋਏ ਮਹਿਸੂਸ ਕਰ ਰਹੇ ਹਾਂ, ਠੱਗੇ ਠੱਗੇ ਹੋਏ ਮਹਿਸੂਸ ਕਰ ਰਹੇ ਹਾਂ, ਕਿਉਂਕਿ ਇਸ ਸਰਕਾਰ ਨੇ ਵੀ ਸਾਡਾ ਕੋਈ ਪੱਲਾ ਨਹੀਂ ਫੜਿਆ, ਉਲਟਾ ਆ ਕੇ ਸਾਡੇ 'ਤੇ ਹੋਰ ਕਾਇਦਾ ਕਾਨੂੰਨ ਆ ਕੇ ਥੋਪ ਤੇ, ਜਿਵੇਂ ਕਿ ਕੰਡਕਟਰ ਦੀ ਪੰਜਾਹ ਰੁਪਏ ਦੀ ਰਿਪੋਰਟ ਹੋ ਗਈ, ਇਸ ਸਰਕਾਰ ਨੇ ਸਾਡੇ 'ਤੇ ਕਾਨੂੰਨ ਲੈ ਕੇ ਆਂਦੇ ਆ, ਉਹਦਾ ਸਤਾਰਾਂ ਹਜ਼ਾਰ ਰੁਪਈਆ ਇੱਕ ਮਹੀਨੇ ਦਾ ਕੱਟਿਆ ਜਾਵੇ, ਉਹਨੂੰ ਦੋ ਮਹੀਨਿਆਂ ਨੂੰ ਫਰੀ ਕੀਤਾ ਜਾਵੇ, ਜਾਂ ਕੋਈ ਡਰਾਈਵਰ ਦੀ ਕੋਈ ਪੰਜ ਸੱਤ ਲੀਟਰ ਤੇਲ।
ਅੱਛਾ, ਮਤਲਬ ਜੇ ਇਹ ਇਹ ਨਵੀਂ ਸਰਕਾਰ 'ਚ ਇਹ ਕਾਨੂੰਨ ਬਣ ਗਿਆ ਵੀ ਜੇ ਕਿਸੇ ਕੰਡਕਟਰ ਤੇ ਪੰਜਾਹ ਰੁਪਈਆਂ ਦਾ ਦੋਸ਼ ਲੱਗ ਗਿਆ ਵੀ ਇੰਨੇ ਪੈਸਿਆਂ ਦਾ ਇੱਧਰ ਉੱਧਰ ਕੀਤਾ ਹੈ, ਤਾਂ ਮਤਲਬ ਉਹਦੀ ਉਹਦੀ ਸਤਾਰਾਂ ਹਜ਼ਾਰ ਰੁਪਈਆ ਤਨਖਾਹ ਕੱਟੀ ਜਾਊ ਤੇ ਦੋ ਮਹੀਨੇ ਮਤਲਬ ਉਹਨੂੰ ਫਿਰ ਨਹੀਂ ਕੰਮ ਦਿੱਤਾ ਜਾਊ।
ਹਾਂਜੀ ਹਾਂਜੀ, ਰੂਟ ਆਫ ਹੋ ਜਾਂਦਾ ਜੀ, ਉਹਨੂੰ ਰੂਟ ਆਫ ਕੀਤਾ ਜਾਂਦਾ, ਉਹਦੀ ਜਿਹੜੀ ਬਣਦਾ ਹੱਕ ਹੁੰਦਾ, ਬਣਦਾ ਪ੍ਰੋਪਰ ਮਹੀਨੇ ਦਾ ਕੰਮ ਕੀਤਾ ਜਾਂਦਾ, ਉਹਦੀ ਵੀ ਤਨਖਾਹ ਕੱਟੀ ਜਾਂਦੀ ਹੈ ਅਤੇ ਉਸਨੂੰ ਰੂਟ ਆਫ ਕਰਕੇ ਘਰੇ ਭੇਜ ਦਿੱਤਾ ਜਾਂਦਾ।
ਤੇ ਸਾਨੂੰ ਬਹੁਤ ਵੱਡੀ ਆਸ ਸੀ ਇਹ ਸਰਕਾਰ ਤੇ ਵੀ ਅਸੀਂ ਖੁਦ ਵੱਧ ਚੜ੍ਹ ਕੇ ਹਿੱਸਾ ਪਾ ਕੇ ਵੋਟਾਂ ਪਾਈਆਂ ਸੀ ਵੀ ਸਾਡੀ ਆਪਦੀ ਸਰਕਾਰ ਬਣੂਗੀ, ਸਾਨੂੰ ਪੱਕੇ ਕਰੂਗੀ। ਪਰ ਸਾਨੂੰ ਹੁਣ ਕਿਤੇ ਕਿਤੇ ਐਂ ਲੱਗਦਾ ਵੀ ਅਸੀਂ ਪੱਕੇ ਨਹੀਂ ਹੋ ਸਕਦੇ, ਸਾਡਾ ਠੱਗੇ ਗਏ ਤੇ ਸਾਡਾ ਮਨ ਟੁੱਟਿਆ ਹੋਇਆ ਹੈ।
ਅੱਗੇ।
ਹੁਣ ਸਾਨੂੰ ਹੋਰ ਅਸੀਂ ਸਾਡੀ ਚਾਲੀ ਚਾਲੀ ਬਿਆਲੀ ਬਿਆਲੀ ਸਾਲ ਦੀ ਉਮਰ ਹੋ ਗਈ ਤੇ ਅਸੀਂ ਹੋਰ ਘਰੇ ਕਿੱਤਾ ਵੀ ਨਹੀਂ ਕਰ ਸਕਦੇ। ਕੋਈ ਜੀਅ ਕਰਦਾ ਬੰਦਾ ਵੀ ਹਟ ਕੇ ਬਹਿ ਜਾਈਏ। ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਸਰ ਦੱਸੋ ਬੱਚਿਆਂ ਦੀਆਂ ਅਸੀਂ ਫੀਸਾਂ ਭਰ ਦਈਏ ਜਾਂ ਘਰ ਵਾਲੀ ਦੇ ਅਰਮਾਨ ਪੂਰੇ ਕਰ ਦਈਏ ਜਾਂ ਆਪਦੇ ਫਾਦਰ ਮਾਦਰ ਨੂੰ ਕੋਈ ਮੈਡੀਸਨ ਦਵਾ ਦਈਏ ਜਾਂ ਕੋਈ ਆਪਦਾ ਲੀੜਾ ਕੱਪੜਾ ਪਾ ਲਈਏ। ਮੈਨੂੰ ਤਾਂ ਸਮਝ ਨਹੀਂ ਆਉਂਦੀ ਸਰਕਾਰ ਸੋਚਦੀ ਕੀ ਹੈ ਤੇ ਸੋ ਕਿਹੜੇ ਪਾਸੇ ਪਈ ਹੋਈ ਹੈ। ਸਾਨੂੰ ਕੋਈ ਸੁੱਖ ਸਹੂਲਤ ਨਹੀਂ ਵਿੱਤੀ ਦਿੱਤੀ ਜਾਂਦੀ। ਕੋਈ ਐਕਸੀਡੈਂਟ ਹਾਦਸਾ ਹੋ ਗਿਆ, ਕੋਈ ਇੰਸ਼ੋਰੈਂਸ ਨਹੀਂ ਗੱਡੀਆਂ ਦਾ, ਜੋ ਵੀ ਕੋਈ ਹਾਦਸਾ ਹੋ ਗਿਆ, ਐਕਸੀਡੈਂਟ ਹੋ ਗਿਆ ਜਾਂ ਬੱਸ ਦਾ ਜਾਨੀ ਮਾਨੀ ਨੁਕਸਾਨ ਹੋ ਗਿਆ ਜਾਂ ਕੋਈ ਕਿਸੇ ਵਿਅਕਤੀ ਦਾ ਜਾਨੀ ਮਾਨੀ ਨੁਕਸਾਨ, ਉਹ ਸਾਡੇ 'ਤੇ ਹੀ ਪੈਂਦਾ, ਸਾਡੇ 'ਤੇ ਥੋਪਿਆ ਜਾਂਦਾ ਤੇ ਅਸੀਂ ਹੀ ਭਰਦਿਆਂ ਨੂੰ ਭੁਗਤਣਾ ਪੈਂਦਾ ਸਰਕਾਰ ਵੱਲੋਂ।
ਅੱਛਾ, ਮੰਨ ਮੰਨ ਲਓ ਮੰਨ ਲਓ ਕਿ ਜਿਵੇਂ ਬੱਸ ਜਾਂਦੀ ਹੈ ਤੇ ਬੱਸ ਕੋਈ ਨਿੱਕਾ ਮੋਟਾ ਹਾਦਸਾ ਹੋ ਗਿਆ, ਬੱਸ ਦਾ ਬੰਪਰ ਟੁੱਟ ਗਿਆ, ਬੱਸ ਦਾ ਕੁਝ ਟੁੱਟ ਗਿਆ ਜਾਂ ਕਿਤੇ ਚਲਾਨ ਹੋ ਗਿਆ ਤੁਹਾਡੀ ਬੱਸ ਦਾ ਕਿਤੇ ਬਾਹਰ ਸੂਬੇ 'ਚ ਜਾਂ ਕਿਤੇ, ਤੇ ਉਹ ਸਾਰਾ ਕੁਝ ਦੀ ਭਰਪਾਈ ਸਰਕਾਰ ਕਰਦੀ ਹੈ ਜਾਂ ਤੁਹਾਡੇ ਸਿਰ ਪਾਇਆ ਜਾਂਦਾ?
ਹਾਂਜੀ ਸਰਕਾਰ, ਹਾਂਜੀ ਹਾਂਜੀ। ਨਹੀਂ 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 ਜੀ, ਇਹ ਤੁਸੀਂ ਬਹੁਤ ਵੱਡੇ ਭੁਲੇਖੇ 'ਚ ਆ। ਇਹ ਵੀ ਮੇਰਾ ਦਿਲ ਖੁਸ਼ ਕਰਤਾ ਤੁਸੀਂ ਇਹ ਸਾਥੋਂ ਸਵਾਲ ਪੁੱਛ ਕੇ। ਦੇਖੋ, ਮੈਂ ਦਿੱਲੀ ਰੂਟ 'ਤੇ ਚੱਲਦਾ ਹੁੰਦਾ ਸੀ ਅੱਜ ਤੋਂ ਤਿੰਨ ਚਾਰ ਕੋਵਿਡ ਦੇ ਵਿੱਚ, ਮੰਨ ਕੇ ਚਲੋ ਚਾਰ ਕੁ ਸਾਲ ਹੋ ਗਏ, ਉਦੋਂ ਚੱਲਦਾ ਹੁੰਦਾ ਸੀਗਾ। ਅਤੇ ਕੋਵਿਡ ਦੇ ਵਿੱਚ ਮੇਰੇ ਪਿਪਲੀ ਜਾ ਕੇ, ਕੁਰਕਸ਼ੇਤਰ ਜਾ ਕੇ ਮੇਰੇ ਤਿੰਨ ਚਲਾਨ ਹੋਏ ਸੀਗੇ ਅਤੇ ਤਿੰਨ ਦੇ ਤਿੰਨ ਚਲਾਨ ਕੋਵਿਡ ਦੇ ਵਿੱਚ ਵਿਦਆਊਟ ਪੇ ਅਸੀਂ ਕੰਮ ਕੀਤਾ, ਤਨਖਾਹ ਸਾਨੂੰ ਮਿਲਦੀ। ਤਿੰਨ ਚਲਾਨ ਵੀ ਕੋਵਿਡ ਦੇ ਵਿੱਚ ਮੈਨੂੰ ਔਨਲਾਈਨ ਮੈਨੂੰ ਖੁਦ ਨੂੰ ਆਪਦੇ ਕੋਲੋਂ ਪੰਤਾਲੀ ਸੌ ਰੁਪਏ ਦੇ ਭਰਨੇ ਪਏ, ਜਿਹਦਾ ਕਿ ਬਾਈ ਹਜੇ ਮੇਰੇ ਕੋਲ ਰਿਕਾਰਡ ਪਿਆ ਉਹਦਾ। ਕਿ ਜਿਹੜਾ ਮੰਨ ਕੇ ਚੱਲੋ ਗੱਡੀ ਹਿੱਟ ਹੋ ਗਈ ਜਾਂ ਗੱਡੀ ਦਾ ਸਾਡਾ ਨੁਕਸਾਨ ਹੋ ਗਿਆ ਜਾਂ ਅਗਲੀ ਗੱਡੀ ਦਾ ਨੁਕਸਾਨ ਹੋ ਗਿਆ, ਇੰਸ਼ੋਰੈਂਸ ਬਿਲਕੁਲ ਵੀ ਕਿਸੇ ਵੀ ਗੱਡੀ ਦਾ ਹੈ ਨਹੀਂ। ਸਾਨੂੰ ਇੱਕ ਨਾ ਭਈਆਂ ਦੀ ਤਰ੍ਹਾਂ ਵਰਤਿਆ ਜਾਂਦਾ ਵੀ ਇਹਨਾਂ ਨੂੰ ਵਰਤ ਲਓ ਜਿੰਨਾ ਕੁ ਵਰਤਣਾ। ਹਰੇਕ ਬੰਦੇ ਦਾ ਰੋਹਬ ਆ ਸਾਡੇ ਦੇ ਉੱਤੇ। ਅਸੀਂ ਕੰਮ ਕਰੀ ਜਾਂਦੇ, ਕੰਮ ਵੀ ਸਾਨੂੰ ਗੱਡੀ ਦਾ ਖੁਦ ਨੂੰ ਕਰਵਾ ਕੇ ਦੇਣਾ ਪੈਂਦਾ। ਜੇ ਕੋਈ ਟਾਇਰ ਅਣਜਾਣ ਪੁਣੇ 'ਚ ਪਾਟ ਗਿਆ ਜਾਂ ਕੋਈ ਕਿੱਲ ਪੇਚ ਲੱਗ ਗਿਆ, ਉਹਦਾ ਵੀ ਸਾਨੂੰ ਭਰਪਾਈ ਕਰਨੀ ਪੈਂਦੀ ਹੈ। ਜੇ ਕਿਸੇ ਐਕਸੀਡੈਂਟ ਹੋਇਆ, ਅਗਲੇ ਦੀ ਗੱਡੀ ਟੁੱਟ ਭੱਜ ਗਈ, ਉਹ ਅਸੀਂ ਜਾਂ ਸਾਡੀਆਂ ਜਥੇਬੰਦੀਆਂ ਇਕੱਠਾ ਕਰਕੇ ਜਾਂ ਸਾਡੇ ਸੀਨੀਅਰ ਆ ਬੰਦੇ ਉਹ ਅੱਗੇ ਅੱਗਾ ਪਿੱਛਾ ਕਰਕੇ ਥੋੜ੍ਹਾ ਬਹੁਤਾ ਪੈਸਾ ਕਰਕੇ ਐਡਜਸਟਮੈਂਟ ਕਰਕੇ ਇੱਕ ਦੂਜੇ ਅਸੀਂ ਡੰਗ ਲਾ ਦਿੰਦੇ ਹਾਂ, ਪਰ ਸਾਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ।
ਮਿੱਤਰੋ, ਤੁਸੀਂ ਸੁਣਿਆ ਕਿ Driver ਕੰਡਕਟਰ ਦੀ ਜ਼ਿੰਦਗੀ ਕੀ ਹੈ। ਤੁਸੀਂ ਸੁਣਿਆ ਕਿੰਨੀ ਦਰਦਨਾਕ, ਕਿੰਨੀ ਮਿਹਨਤ ਮੁਸ਼ੱਕਤ ਭਰੀ, ਕਿੰਨੀ ਕਿਰਤ ਭਰੀ ਜ਼ਿੰਦਗੀ ਹੈ ਕੰਡਕਟਰ ਤੇ Driver ਦੀ, ਜਿਹੜੇ ਰੋਜ਼ਾਨਾ ਲੱਖਾਂ ਲੋਕਾਂ ਨੂੰ ਉਹਨਾਂ ਦੀਆਂ ਮੰਜ਼ਲਾਂ ਤੱਕ ਪਹੁੰਚਾਉਂਦੇ ਨੇ ਤੇ ਆਪ ਇਹ ਇਦਾਂ ਦੀ ਜ਼ਿੰਦਗੀ ਬਤੀਤ ਕਰਦੇ ਨੇ। ਕਿਸੇ ਵੀ ਸਰਕਾਰ ਨੇ ਅੱਜ ਤੱਕ ਬਾਂਹ ਨਹੀਂ ਫੜੀ। ਸਾਰੀਆਂ ਸਰਕਾਰਾਂ ਨੇ ਝੂਠੇ ਲਾਰੇ ਲਾਏ, ਵਾਅਦੇ ਕੀਤੇ, ਉਹਨਾਂ ਦੇ ਦਰਦਾਂ ਨੂੰ ਵੇਚਿਆ, ਪਰ ਕਿਸੇ ਨੇ ਵੀ ਕੁਝ ਨਹੀਂ ਕੀਤਾ। ਤੇ ਜਦੋਂ ਲੋਕ ਇਹ ਕਹਿੰਦੇ ਨੇ ਕਿ ਇਹ ਐਦਾਂ ਹੁੰਦੇ ਨੇ, ਇਹ ਔਦਾਂ ਹੁੰਦੇ ਨੇ, ਤਾਂ ਘੱਟੋ ਘੱਟ ਉਹਨਾਂ ਦੀ ਅਸਲੀ ਜ਼ਿੰਦਗੀ ਦੇ ਉੱਪਰ ਝਾਕ ਲੈਣਾ ਜ਼ਰੂਰੀ ਹੈ।
ਸੁਰਿੰਦਰ ਬਰਾੜ ਜੀ, ਤੁਸੀਂ ਸਟੂਡੀਓ 'ਚ ਆਏ, ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਸੱਚ ਲਾਈਵ ਦਾ, ਅਸੀਂ ਬਹੁਤ ਬਹੁਤ ਸਹਿਯੋਗ ਕਰਾਂਗੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਾਡਾ ਦਰਦ ਫਰੋਲਣ ਲਈ ਸਾਨੂੰ ਆਪਣੇ ਸਟੂਡੀਓ ਦੇ ਵਿੱਚ ਬੁਲਾਇਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰਗੁਜ਼ਾਰ ਹਾਂ ਜੀ ਅਸੀਂ ਤੁਹਾਡਾ। ਅਸੀਂ ਸਾਡਾ ਵੀ ਦਰਦ ਕਿਤੇ ਸਰਕਾਰ ਦੇ ਤੁਹਾਡੇ ਮਾਧਿਅਮ ਜਾਊਗਾ ਅਤੇ ਸੁਣਿਆ ਜਾਊਗਾ, ਆਸ ਕਰਦੇ ਹਾਂ ਅਸੀਂ।
ਜੀ, ਮਿਹਰਬਾਨੀ, ਸ਼ੁਕਰੀਆ।